ਅੱਜ ਜੋ ਕੁਝ ਹੋਇਆ, ਅੱਜ ਦੇਖ ਰਿਹਾ ਸੀ ਮੈਂ ਕਿਸਾਨਾਂ ਦਾ ਸਾਰਾ ਕੁਝ। ਜੇ ਥੋੜੀ ਦੇਰ ਮੁੱਖ ਮੰਤਰੀ ਸਾਹਿਬ ਹੋਰ ਬੈਠ ਲੈਂਦੇ ਕੱਲ, ਤਾਂ ਇੰਨਾ ਮਸਲਾ ਨਾ ਹੁੰਦਾ ਨਾ। ਕੀ ਇੰਨੀ ਕਾਹਲੀ ਸੀਗੀ ਉਹਨਾਂ ਨੂੰ ਜਾਣ ਦੀ ਕਿਤੇ? ਅੱਖਾਂ ਦੀ ਇਨਫੈਕਸ਼ਨ ਹੈ, ਨਾ ਆਉਂਦੇ। ਔਰ ਅੱਖਾਂ ਦੀ ਇਨਫੈਕਸ਼ਨ ਕਿਉਂ ਹੋਈ ਹੈ, ਸਾਰਿਆਂ ਨੂੰ ਪਤਾ ਹੈ। ਅੱਜ ਕਿੰਨੀਆਂ ਗੱਡੀਆਂ ਤੁਹਾਡੀਆਂ, ਕਿੰਨੀ ਪੁਲਿਸ ਕਿਹੜੇ ਕੰਮ ਤੇ ਲੱਗੀ ਹੈ ਸੁਰੱਖਿਆ ਛੱਡ ਕੇ ਪੰਜਾਬ ਦੀ? ਇਹ ਬੈਟਰ ਨਾ ਹੁੰਦਾ ਜੇ ਤੁਸੀਂ ਕੱਲ ਥੋੜੀ ਦੇਰ ਉਹਨਾਂ ਨਾਲ ਬੈਠ ਕੇ ਉਹਨਾਂ ਦੀਆਂ ਡਿਮਾਂਡ ਸੁਣ ਲੈਂਦੇ? ਮੈਨੂੰ ਲੱਗਦਾ ਜ਼ਿਆਦਾਤਰ ਤਾਂ ਉਹ ਸੈਂਟਰ ਨਾਲ ਰਿਲੇਟਡ ਨੇ, ਤੁਸੀਂ ਉਹਨਾਂ ਨੂੰ ਐਕਸਪਲੇਨ ਕਰ ਦਿੰਦੇ। ਜਦੋਂ ਤੁਸੀਂ ਇੰਨੇ ਸਾਰੇ ਲੀਡਰਾਂ ਨੂੰ ਬੁਲਾਉਣੇ ਆ ਔਰ ਵਿੱਚੋਂ ਉੱਠ ਕੇ ਜਾਂਦੇ ਔਰ ਤੁਸੀਂ ਕਹਿੰਦੇ ਜਾ ਕਰ ਲਓ ਜੋ ਕਰਨਾ ਹੈ, ਮਤਲਬ ਖੁੱਲਾ ਚੈਲੰਜ ਹੈ। ਔਰ ਨਾਲ ਤੁਸੀਂ ਜਿਹੜੀ ਸਭ ਤੋਂ ਖਤਰਨਾਕ ਗੱਲ ਕਹੀ ਹੈ ਕਿ ਬਾਕੀ ਵਰਗ ਤੰਗ ਹੋਣਗੇ, ਤੁਸੀਂ ਬੰਦ ਕਰ ਦਿਓ ਸਾਰਾ ਕੁਝ। ਮਤਲਬ ਤੁਸੀਂ ਇੱਕ ਫਾਲਟ ਲਾਈਨ ਕ੍ਰੀਏਟ ਕਰ ਰਹੇ ਹੋ, ਜਾਂ ਤੁਸੀਂ ਕਹ ਲਓ ਫਾਲਟ ਲਾਈਨਾਂ ਨੂੰ ਵਧਾ ਰਹੇ ਹੋ। ਤੁਸੀਂ ਕਿਸਾਨਾਂ ਨੂੰ ਅਲੱਗਾ ਕਰ ਰਹੇ ਹੋ ਬਾਕੀ ਸਾਰੇ ਵਰਗਾਂ ਨਾਲੋਂ। ਤੁਸੀਂ ਕਹਿ ਰਹੇ ਹੋ ਕਿ ਨਹੀਂ ਜੀ, ਤੁਸੀਂ ਅੱਡ ਹੋ, ਇਹ ਅੱਡ ਨੇ, ਐਂ ਕਰ ਰਹੇ ਹੋ ਤੁਸੀਂ। ਇਹਦਾ ਮਤਲਬ ਸਮਝ ਰਹੇ ਹੋ? ਸਰਕਾਰਾਂ ਜੋੜਦੀਆਂ ਨੇ, ਤੋੜਦੀਆਂ ਨਹੀਂ ਗੀਆਂ। ਔਰ ਮੈਂ ਮੁਬਾਰਕ ਦੇਵਾਂਗਾ ਜੋਗਿੰਦਰ ਉਗਰਾਹਾਂ ਜੀ ਨੂੰ, ਜਿਨ੍ਹਾਂ ਨੇ ਕਿਹਾ ਕਿ ਜਿੱਥੇ ਵੀ ਤੁਹਾਨੂੰ ਰੋਕਣ, ਰੁਕਣਾ ਹੈ, ਬੈਠਣਾ ਹੈ, ਧਰਨਾ ਲਾਉਣਾ, ਪਰ ਸੜਕ ਨਹੀਂ ਰੋਕਣੀ, ਸਾਈਡ ਤੇ ਹੋ ਕੇ ਬੈਠਣਾ ਹੈ। Very good. ਅਸੀਂ ਲੋਕਾਂ ਨੂੰ ਤੰਗ ਨਹੀਂ ਕਰਨਾ, ਅਸੀਂ ਲੋਕਾਂ ਦੀ ਸਹਾਇਤਾ ਲਈ ਕਰ ਰਹੇ ਹਾਂ ਇਹ ਚੀਜ਼ਾਂ। ਔਰ ਜੇ ਲੋਕ ਵਾਕਈ ਉਹਦੇ ਤੋਂ ਡਿਸਟਰਬ ਹੋ ਰਹੇ ਨੇ, ਤੰਗ ਹੋ ਰਹੇ ਨੇ, ਤਾਂ ਉਹ ਨਹੀਂ ਕਰਨਾ ਚਾਹੀਦਾ। ਔਰ I hope ਕਿ ਅੱਗੇ ਤੋਂ ਵੀ ਕਿਸਾਨ ਇਹਨਾਂ ਗੱਲਾਂ ਵੱਲ ਧਿਆਨ ਦੇਣਗੇ ਕਿ ਤੁਹਾਨੂੰ ਜਿਨ੍ਹਾਂ ਨੇ ਮਸਲੇ ਸੁਲਝਾਉਣੇ ਆ, ਉਹ ਜਾਣਬੁੱਝ ਕੇ ਉਲਝਾਉਣਾ ਚਾਹੁੰਦੇ ਆ ਕਿ ਤੁਹਾਡੀ ਇਮੇਜ ਖਰਾਬ ਹੋ ਜੇ। ਤਾਂ ਤੁਸੀਂ ਵੀ ਸੋਚਿਓ ਜੇ ਇਹਦੇ ਮੁਤੱਲਕ। ਔਰ ਮੈਂ ਇਹਨਾਂ ਨੂੰ ਫਿਰ ਦੁਬਾਰਾ ਪੁੱਛੂੰਗਾ, ਜਿੰਨੀ ਫੋਰਸ ਤੁਸੀਂ ਇਸ ਕੰਮ ਤੇ ਲਾਈ ਹੈ, ਮੈਂ ਤਾਂ ਖੁਦ ਦੇਖ ਚੁੱਕਿਆ ਕਾਲੇ ਪਾਣੀ ਵੇਲੇ, ਜਿੰਨੇ ਤੁਸੀਂ ਮਤਲਬ ਫੜਨ ਫੜਾਈ ਤੇ ਲਾਉਣੇ ਹੋ, ਖਰਚਾ ਕਰਦੇ ਹੋ, ਓਨਾ ਤੁਸੀਂ ਮਸਲੇ ਨੂੰ ਸੋਲਵ ਕਰਨ ਤੇ ਨਹੀਂ ਕਰ ਸਕਦੇ? ਜਾਂ ਉਹ ਮਤਲਬ ਉਹ ਨੇਚਰ 'ਚ ਹੀ ਨਹੀਂ ਗਾ, ਨੀਤੀ ਹੀ ਨਹੀਂ ਗੀ ਸਰਕਾਰ 'ਚ, ਉਹ ਵੀ ਹੋਵੇ, ਆਹੀ ਹੈ ਨਾ ਇਹਦਾ ਮਤਲਬ। ਖੈਰ, ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਸੀ, ਮੈਂ ਨਾ ਜ਼ਿਕਰ ਨਹੀਂ ਹੋ ਪਾਇਆ ਸੀ ਪਹਿਲਾਂ, ਅੱਜ ਅੱਛਾ ਹੋ ਗਿਆ, ਸਬੱਬ ਬਣ ਗਿਆ। ਮੈਨੂੰ ਜੋ ਇੱਕ ਸੁਪਰ ਪਾਵਰ ਕਮੇਟੀ ਬਣਾਈ ਗਈ ਹੈ ਸੁਪਰੀਮ ਕੋਰਟ ਵੱਲੋਂ, ਜਸਟਿਸ ਸੂਰਿਆਕਾਂਤ ਜੀ ਵੱਲੋਂ, ਜਸਟਿਸ ਨਵਾਬ ਸਿੰਘ ਜੀ ਦੀ ਆਪਣਾ ਅਧਿਅਕਸ਼ਤਾ 'ਚ, ਉਹ 'ਚ ਦਵਿੰਦਰ ਸ਼ਰਮਾ ਜੀ ਵੀ ਹੈਗੇ ਨੇ। ਉਹਨਾਂ ਨੇ ਮੈਨੂੰ ਬੁਲਾਇਆ ਸੀਗਾ, ਜਿਹਦੇ ਚ ਬੀਐਸ ਸੰਧੂ ਸਾਹਿਬ ਵੀ ਨੇ, ਜਿਹੜੇ ਐਕਸ ਡੀਜੀਪੀ ਨੇ ਹਰਿਆਣੇ ਦੇ, ਔਰ ਆਪਣੇ ਘੁੰਮਣ ਸਾਹਿਬ ਨੇ, ਰਣਜੀਤ ਸਿੰਘ ਘੁੰਮਣ, ਤੇ ਇੱਕ ਸੁਖਪਾਲ ਸਿੰਘ ਜੀ ਨੇ ਐਗਰੀਕਲਚਰ ਯੂਨੀਵਰਸਿਟੀ ਤੋਂ। ਦਵਿੰਦਰ ਸ਼ਰਮਾ ਜੀ, ਕਿਉਂਕਿ ਮੈਂ ਬਹੁਤ ਨਜ਼ਦੀਕ ਹਾਂ ਉਹਨਾਂ ਦੇ, ਉਹ ਮੇਰੇ ਨਜ਼ਦੀਕ ਨੇ ਨਹੀਂ ਮੈਂ ਕਹੂੰਗਾ, ਮੈਂ ਉਹਨਾਂ ਦੇ ਨਜ਼ਦੀਕ ਹਾਂ। ਬਹੁਤ ਹੀ ਲਰਨਡ ਤੇ ਸੀਨੀਅਰ ਆਦਮੀ ਨੇ ਔਰ ਐਗਰੀਕਲਚਰ ਬਾਰੇ ਜਿੰਨਾ ਉਹਨਾਂ ਨੂੰ ਦੇਸ਼, ਮਤਲਬ ਦੁਨੀਆ 'ਚ ਜਦੋਂ ਵੀ ਕਿਤੇ ਐਗਰੀਕਲਚਰ ਦੀ ਗੱਲ ਹੁੰਦੀ ਤਾਂ ਸਾਡੇ ਦੇਸ਼ ਵੱਲੋਂ ਰਿਪਰੈਜ਼ੈਂਟ ਉਹੀ ਹੁੰਦੇ ਨੇ, ਨਾਟ ਗਵਰਨਮੈਂਟ ਸਾਈਡ ਤੋਂ, ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਉਹਨਾਂ ਨੂੰ ਬੁਲਾਉਂਦੀਆਂ ਨੇ ਕਦੋਂ। And he know everything. ਬਲਕਿ ਮੈਂ ਉਹਨਾਂ ਦੀ ਇੱਕ ਕਿਤਾਬ ਵੀ ਪੜ੍ਹ ਰਿਹਾ ਸੀ, ਗਰਾਊਂਡ ਰਿਐਲਿਟੀ।
ਐਗਰੀਅਨ ਜਿਹੜਾ ਕ੍ਰਾਈਸਿਸ ਹੈ ਤੇ ਇਹਦਾ ਪੋਸੀਬਲ ਸੋਲੂਸ਼ਨ ਕੀ ਹੈ। ਮੈਂ ਕਿਹਾ ਵੀ ਇਹਨਾਂ ਨੂੰ ਪੰਜਾਬੀ ਚ ਲਿਖੋ ਪਲੀਜ਼, ਜਾਂ ਇਹਦਾ ਅਨੁਵਾਦ ਕਰਾਓ ਪੰਜਾਬੀ ਚ, ਤਾਂ ਜੋ ਲੋਕ ਪੜ੍ਹ ਸਕਣ ਕਿ ਸਾਡੀ ਪ੍ਰੋਬਲਮ ਕੀ ਹੈ। ਐਗਰੀਅਨ ਮੀਨ ਐਗਰੀਕਲਚਰ, ਖੇਤੀਬਾੜੀ ਦੀ ਪ੍ਰੋਬਲਮ ਕੀ ਹੈ, ਇਹਦਾ ਪੋਸੀਬਲ ਸੋਲੂਸ਼ਨ ਕੀ ਹੋ ਸਕਦਾ ਹੈ, ਇਹਦਾ ਤੌਰ ਤਰੀਕਾ ਕੀ ਹੈ ਇਹਨੂੰ ਸਹੀ ਕਰਨ ਦਾ। ਤਾਂ ਉਸ ਕਮੇਟੀ ਨੇ ਮੈਨੂੰ ਬੁਲਾਇਆ ਸੀਗਾ, ਉੱਥੇ ਕੁਝ ਪ੍ਰੈਜੈਂਟੇਸ਼ਨ ਸੀ ਕਿਸੇ ਦੀ, ਉਹਨਾਂ ਨੇ ਕਿਹਾ ਪਲੀਜ਼ ਆ ਕੇ ਸਾਡੀ ਪ੍ਰੋਸੀਡਿੰਗ ਦਾ ਹਿੱਸਾ ਬਣੋ ਤੇ ਵੇਖੋ ਅਸੀਂ ਕੀ ਕਰ ਰਹੇ ਹਾਂ। ਇਹ ਗੱਲ ਹੈਗੀ ਕੁਝ 10-12 ਦਿਨ ਪਹਿਲਾਂ ਦੀ, ਕੁਝ ਸਬੱਬ ਨਹੀਂ ਬਣ ਪਾਇਆ ਜਿਹਦੇ ਨਾਲ ਮੈਂ ਤੁਹਾਡਾ ਉਹਦਾ ਜ਼ਿਕਰ ਕਰ ਸਕਾਂ। ਅੱਜ ਉਹਦਾ ਮੌਕਾ ਹੈ ਕਿਉਂਕਿ ਗੱਲ ਹੋ ਰਹੀ ਹੈ ਕਿਸਾਨਾਂ ਦੀਆਂ ਮੰਗਾਂ ਦੀ। ਇੱਕ ਤਾਂ ਮੈਂ ਇਹ ਕਹੂੰਗਾ ਕਿ ਮੈਨੂੰ ਉਸ ਕਮੇਟੀ ਦਾ ਹਿੱਸਾ ਬਣ ਕੇ ਜੋ ਉੱਥੋਂ ਦਾ ਐਟਮੋਸਫੀਅਰ ਸੀ, ਕਮਾਲ ਦਾ ਸੀ। ਜੋ ਉੱਥੇ ਮੈਨੂੰ ਡਿਟੇਲ ਕੁਝ ਗੱਲਾਂ ਮੈਨੂੰ ਨਹੀਂ ਪਤਾ ਸੀ, ਬਲਕਿ ਬਹੁਤ ਸਾਰੀਆਂ ਗੱਲਾਂ, ਇੰਡੋਨੇਸ਼ੀਆ ਦੇ ਵਿੱਚ ਐਗਰੀਕਲਚਰ ਦਾ ਕੀ ਸਿਸਟਮ ਹੈ, ਨਿਊਜ਼ੀਲੈਂਡ 'ਚ ਅਗਰ ਸਪੋਰਟ ਪ੍ਰਾਈਸ ਨਹੀਂ ਗੀ ਗਵਰਨਮੈਂਟ ਵੱਲੋਂ, ਬਟ ਉਹ ਕਿਵੇਂ ਸਸਟੇਨ ਕਰ ਰਿਹਾ ਹੈ, ਔਰ ਬਾਕੀ ਦੇਸ਼ਾਂ 'ਚ ਅਮਰੀਕਾ ਦਾ ਕਿਸਾਨ ਕੀ ਕਰ ਰਿਹਾ, ਉਹਨਾਂ ਦਾ ਸੁਸਾਈਡ ਰੇਟ ਕਿੰਨਾ ਵੱਧ ਗਿਆ ਹੈ, ਕੈਨੇਡਾ ਦਾ ਕਿਸਾਨ ਕੀ ਕਰ ਰਿਹਾ, ਵਗੈਰਾ ਵਗੈਰਾ ਸਾਰਾ ਕੁਝ ਮੈਂ ਉੱਥੇ ਡਿਟੇਲ 'ਚ ਹੋ ਕੁਝ ਗੱਲਾਂ ਹੋਈਆਂ, ਕੁਝ ਦਾ ਪਤਾ ਸੀ, ਕੁਝ ਨਵੀਆਂ ਜਾਣੀਆਂ। ਪਰ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਸ ਕਮੇਟੀ ਨੇ ਜੋ ਵੀ ਉੱਥੇ ਪ੍ਰੋਸੀਡਿੰਗ ਕੀਤੀ, ਕਿਉਂਕਿ ਮੈਂ ਬਾਹਲਾ ਨਹੀਂ ਦੱਸ ਸਕਦਾਗਾ ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ 'ਚ ਕਮੇਟੀ ਦੀ ਰਿਪੋਰਟ ਪੇਸ਼ ਕਰਨੀ ਹੈ, ਬਹੁਤ ਹੀ ਪੋਜ਼ਿਟਿਵ ਐਟੀਟਿਊਡ ਹੈ, ਪੋਜ਼ਿਟਿਵ। ਹਰ ਗੱਲ ਨੂੰ ਇੱਕ ਲੈਣ ਦਾ ਤਰੀਕਾ ਹੁੰਦਾ ਹੈ ਨਾ ਕਿ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਚਾਹੀਦਾ ਹੈ, MSP, ਉਹਦੇ ਲਈ ਉਹ ਜ਼ਰੂਰੀ ਕਿਉਂ ਹੈ, ਤਾਂ ਕਿਸਾਨਾਂ ਦੇ ਬੇਸਿਕ ਮਸਲੇ ਕੀ ਨੇ, they know everything. ਉਹਨਾਂ ਨੂੰ ਸਾਰੇ ਕਾਸੇ ਦਾ ਪਤਾ ਹੈ, ਸਾਰੇ ਕਾਸੇ ਦਾ। ਇਹ ਬਹੁਤ ਅੱਛੀ ਗੱਲ ਹੈ ਜਦੋਂ ਤੁਹਾਨੂੰ ਕਿਸੇ ਨੂੰ ਮਸਲੇ ਪਤਾ ਹੋਣ ਔਰ ਉਹਨਾਂ ਦਾ ਐਟੀਟਿਊਡ, ਉਹਨਾਂ ਦਾ ਤੌਰ ਤਰੀਕਾ ਬਹੁਤ ਹੀ ਪੋਜ਼ਿਟਿਵ ਹੋਵੇ, ਤਾਂ ਸਮਝੋ ਮਾਮਲਾ ਸਾਡੇ ਪਾਸੇ ਜਾਊਗਾ। ਮੈਂ ਇੰਨਾ ਕੁ ਕਹਿ ਸਕਦਾ ਕਿ ਸਵਾਮੀਨਾਥਨ ਜੀ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਦੀ ਰਿਪੋਰਟ ਦੀ, ਕਿ ਉਹ ਬਹੁਤ ਬੈਟਰ ਸੀਗੀ। ਮੈਨੂੰ ਲੱਗਦਾ ਹੈ ਕਿ ਇਹ ਰਿਪੋਰਟ ਉਸ ਤੋਂ ਵੀ ਬੈਟਰ ਹੋਊਗੀ, ਇਹ ਮੇਰਾ ਅੰਦਾਜ਼ਾ ਹੈ। ਡੈਫੀਨਿਟਲੀ ਉਹਨਾਂ ਦਾ ਕੋਈ ਵੀ ਮੈਂਬਰ ਇਸ ਗੱਲ ਬਾਰੇ ਨਾ ਗੱਲ ਕਰੂਗਾ, ਨਾ ਹੀ ਉਹ ਕਰ ਰਹੇ ਨੇ, ਨਾ ਹੀ ਉਹਨਾਂ ਨੇ ਕੀਤੀ ਹੈ, ਕਿਉਂਕਿ ਉਹਨਾਂ ਨੇ ਉਹ ਰਿਪੋਰਟ ਸੁਪਰੀਮ ਕੋਰਟ 'ਚ ਪੇਸ਼ ਕਰਨੀ ਹੈ ਔਰ ਕੱਲ੍ਹ ਨੂੰ ਸੁਪਰੀਮ ਕੋਰਟ ਵੱਲੋਂ ਜਦੋਂ ਗਵਰਨਮੈਂਟ ਨੂੰ ਦਿੱਤੀ ਜਾਊਗੀ ਜਾਂ ਨਸ਼ਰ ਹੋਊਗੀ ਤਾਂ ਉਹਦਾ ਵਜ਼ਨ ਬਹੁਤ ਵੱਧ ਜਾਊਗਾ। ਇਹ ਇੱਕ ਬਹੁਤ ਅੱਛੀ ਗੱਲ ਹੈ। MSP ਜਿਵੇਂ ਕਿਹਾ ਜਾਂਦਾ, ਇਹ ਬਹੁਤ ਸਾਰੀਆਂ ਜਗ੍ਹਾ ਤੇ ਹੈ। ਇਹਨਾਂ ਨੇ ਨਾਵਾਂ ਦੇ ਵਿੱਚ ਫਰਕ ਕਰ ਲਿਆ ਹੈ। ਕਈ ਥਾਵਾਂ ਤੇ ਅਲੱਗ ਤਰੀਕੇ ਨਾਲ ਸਪੋਰਟ ਕੀਤੀ ਜਾਂਦੀ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਨੂੰ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਸਾਡੇ ਜਿਹੜਾ ਮਾਡਲ ਚੱਲ ਰਿਹਾ ਨਾ, ਇਕਨੋਮਿਕ ਮਾਡਲ, ਉਹ ਐਗਰੀਕਲਚਰ ਦੇ ਅਗੇਂਸਟ ਹੈ, ਐਗਰੀਕਲਚਰ ਦੇ ਖਿਲਾਫ ਆ ਉਹ। ਤੇ ਉਹਨੂੰ ਸਹੀ ਕਰਨ ਲਈ ਸਾਨੂੰ ਇੱਕ ਪੂਰੇ ਸਿਸਟਮ ਤੇ ਚੋਟ ਕਰਨੀ ਪੈਣੀ ਹੈ। ਖੈਰ, ਉਹ ਲੰਬੀ ਲੜਾਈ ਆ। ਸਾਡੇ ਨਾ ਹੁਣੇ ਜੇ ਇੱਕ ਇੰਡਸਟਰੀਲਿਸਟ ਨੇ ਅਨਿਲ ਅੰਬਾਨੀ ਜੀ, 2023 ਦੇ ਵਿੱਚ ਉਹਨਾਂ ਦੇ ਸਿਰ ਤੇ ਕਰਜ਼ਾ ਸੀ। ਉਸ ਕਰਜ਼ੇ ਦਾ ਪਤਾ ਕਿੰਨਾ ਸੀ? 47,250।
ਇਹ ਪੰਜਾਬ ਦੀ ਜਿੰਨੀ ਟੋਟਲ ਇਨਕਮ ਹੁੰਦੀ ਹੈ ਨਾ ਸਾਲ ਦੀ, ਉਹਦਾ ਅੱਧਾ ਹੈ। ਇੰਨਾ ਕਰਜ਼ਾ ਸੀ ਅਨਿਲ ਅੰਬਾਨੀ ਹੋਰਾਂ ਸਿਰ, ਔਰ ਸਾਰਾ ਰਾਈਟ ਆਫ ਕਰਤਾ, ਮਾਫ ਕਰਤਾ। ਸਿਰਫ ਉਹਨਾਂ ਨੂੰ ਇਹਦੇ ਵਿੱਚੋਂ ਦੇਣਾ ਪਿਆ ਕੁਝ 455 ਕਰੋੜ ਰੁਪਏ, ਬਾਕੀ ਸਾਰਾ ਮਾਫ ਕਰਤਾ। ਮੈਨੂੰ ਲੱਗਦਾ ਪੰਜਾਬ ਦੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਦੇ ਵਿੱਚ ਆ ਜਾਊਗਾ ਜੀ। ਇਹ ਇੱਕ ਇੰਡਸਟਰੀਲਿਸਟ ਦੀ ਗੱਲ ਕੀਤੀ ਹੈ ਮੈਂ ਅੱਜ, ਹੋਰ ਕਿੰਨੇ ਨੇ ਤੇ ਕਿੰਨਾ ਕਰਜ਼ਾ ਉਹਨਾਂ ਦਾ ਮਾਫ ਹੋ ਰਿਹਾ, ਇਹਦਾ ਅੰਦਾਜ਼ਾ ਲਾ ਲਓ। ਇਹ ਹੈ ਸਿਸਟਮ। ਸਾਡੀ ਗਵਰਨਮੈਂਟ ਨੇ ਆਹ ਬਜਟ ਹੈ, 50 ਲੱਖ ਕਰੋੜ ਦਾ ਐਕਸਪੈਂਡੀਚਰ ਹੈ ਆਹ ਜਿਹੜਾ ਹੁਣੇ ਬਜਟ ਪੇਸ਼ ਹੋਇਆ, ਤੇ ਆਲੂ, ਪਿਆਜ਼ ਤੇ ਟਮਾਟਰ ਉਹਨੂੰ ਬਚਾਉਣ ਲਈ ਵੀ ਉਹ ਸ਼ੂਟ ਅਪ ਨਾ ਕਰ ਜੇ ਵਗੈਰਾ ਵਗੈਰਾ, ਉਹਦੇ ਲਈ ਰਿਜ਼ਰਵ ਪੈਸਾ ਪਤਾ ਕਿੰਨਾ ਰੱਖਿਆ? 500 ਕਰੋੜ ਸਿਰਫ। ਔਰ ਇੱਕ ਇਹ ਜਿਹੜਾ MSP ਦਾ ਰੌਲਾ ਪਾਉਂਦੇ ਨੇ, ਜੇ ਸਵਾਮੀਨਾਥਨ ਜੀ ਦੀ ਰਿਪੋਰਟ ਦੇ ਮੁਤਾਬਕ ਆਪਾਂ ਜਾਈਏ ਨਾ, ਤਾਂ ਕੋਈ 15 ਲੱਖ ਕਰੋੜ, 20 ਲੱਖ ਕਰੋੜ ਨਹੀਂਗਾ ਪ੍ਰੋਕਿਉਰ ਕਰਨ ਦੇ ਉੱਤੇ ਪੈਸਾ ਲੱਗੂਗਾ MSP ਦਾ 23 ਫਸਲਾਂ ਤੇ। ਸਿਰਫ 1.5 ਲੱਖ ਕਰੋੜ, ਉਹ ਵੀ ਮੈਕਸਿਮਮ ਕਹਿ ਰਿਹਾ ਮੈਂ, ਲੱਗੂਗਾ। ਹਾਂ, ਜੋ ਕਮੇਟੀ ਇਹ ਸਿਫਾਰਸ਼ਾਂ ਕਰੂਗੀ, ਉਹਦਾ ਬਾਅਦ ਚ ਪਤਾ ਲੱਗੂਗਾ ਕੀ ਹੈ, ਬਟ ਜੇ ਸਵਾਮੀਨਾਥਨ ਜੀ ਦੇ ਹਿਸਾਬ ਨਾਲ ਜਾਈਏ ਤਾਂ। ਔਰ ਕਿਸਾਨੀ ਹੈ ਜਿਹੜੀ, ਕਿਸਾਨੀਆਂ ਦੇ ਜਿਹੜੇ ਪ੍ਰੋਡਕਟ ਨੇ, ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸ਼ੈ ਖਾਣਾ ਹੈ ਤੇ ਪਾਣੀ ਹੈ। ਇਹ ਬਿਜ਼ਨਸ ਸਭ ਤੋਂ ਪਹਿਲਾਂ ਦਾ ਹੈ। ਇਹਦੇ ਲਈ ਅਗਰ ਅਸੀਂ ਇਹਨੂੰ ਪਿੱਛੇ ਧੱਕ ਦਿਆਂਗੇ ਤੇ ਹਰ ਚੀਜ਼ ਨੂੰ ਅਸੀਂ ਦੂਜੀ ਉਦਯੋਗਿਕ ਵਾਲੇ ਪਾਸੇ ਲੈ ਜਾਵਾਂਗੇ। ਖੇਤੀਬਾੜੀ ਜਿਹੜੀ ਕਿ ਸਭ ਤੋਂ ਜ਼ਰੂਰੀ ਸ਼ੈ ਹੈ, ਉਹਦੇ ਵੱਲ ਕੋਈ ਖਿਆਲ ਨਹੀਂ। ਸੋ ਆਪਾਂ ਵਾਪਸ ਆਉਂਦੇ ਹਾਂ ਉਸੇ ਗੱਲ ਤੇ। ਤਾਂ ਕਮੇਟੀ ਖੈਰ ਜੋ ਕਰ ਰਹੀ, ਕਰ ਰਹੀ ਹੈ, ਸਾਨੂੰ ਇਸ ਮਾਡਲ ਬਾਰੇ ਸੋਚਣਾ ਪਊਗਾ। ਇਸ ਮਾਡਲ ਦੇ ਬਹੁਤ ਸਾਰੇ ਨੁਕਸਾਨ ਸ਼ੁਰੂ ਹੋ ਗਏ ਨੇ। ਜਿਹੜਾ ਕਰੋਨੀ ਕੈਪੀਟਲਿਜ਼ਮ ਤੁਸੀਂ ਵਰਡ ਸੁਣਿਆ ਹੋਣਾ, ਕਰੋਨੀ ਕੈਪੀਟਲਿਜ਼ਮ ਕੀ ਹੈ ਕਿ ਪੈਸਾ ਇੱਕ ਥਾਂ ਤੇ ਇਕੱਠਾ ਹੋ ਰਿਹਾ, ਇੱਕ ਥਾਂ ਤੇ ਹੀ ਮਾਫ ਹੋ ਰਿਹਾ। ਅੱਜ ਜਿਵੇਂ ਇਹਨਾਂ ਦਾ ਕੀਤਾ ਹੁਣੇ ਰਿਲਾਇੰਸ ਵਾਲਿਆਂ ਦਾ, ਅਨਿਲ ਅੰਬਾਨੀ ਵਾਲੀ ਰਿਲਾਇੰਸ ਦਾ। ਅਮਰੀਕਾ ਦੇ ਵਿੱਚ ਸਭ ਤੋਂ ਵੱਡੇ ਕਿਸਾਨ ਪਤਾ ਕੌਣ ਹੈ? ਬਿਲ ਗੇਟ ਔਰ ਉਹਦੇ ਵਰਗੇ ਹੋਰ ਪਤਾ ਨਹੀਂ ਕਿੰਨੇ ਬੰਦੇ। 3-3 ਲੱਖ ਕਰੋੜ ਦੀ ਉਹਨਾਂ ਦੀ ਖੇਤੀਬਾੜੀ ਹੈ। ਇਹਦੇ ਬਾਰੇ ਸੋਚਣਾ ਪਊਗਾ। ਔਰ ਇੱਕ ਗੱਲ ਹੋਰ, 23 ਫਸਲਾਂ ਦੇ ਉੱਤੇ ਇਸ ਵਾਰੀ ਮੈਂ ਤੁਹਾਨੂੰ ਦਾਲ ਦੀ ਉਦਾਹਰਣ ਦਿੰਦਾ। ਦਾਲਾਂ, ਦਾਲ ਨਹੀਂ, ਦਾਲਾਂ, ਬਹੁਤ ਸਾਰੀਆਂ ਦਾਲਾਂ। ਅਸੀਂ 65 ਲੱਖ ਟਨ ਦਾਲ ਇਸ ਸਾਲ ਬਾਹਰੋਂ ਮੰਗਾਈ ਹੈ ਤੇ ਉਦੋਂ ਪਿਛਲੇ ਸਾਲ 30 ਲੱਖ ਟਨ ਸੀਗੀ। ਮਤਲਬ ਤੁਸੀਂ ਕਹਿ ਲਓ 50,000 ਕਰੋੜ ਦੀ ਦਾਲ ਅਸੀਂ ਬਾਹਰੋਂ ਮੰਗਾਈ ਹੈ। ਕੀ ਅਸੀਂ ਆਪਦੇ ਕਿਸਾਨਾਂ ਨੂੰ MSP ਨਹੀਂ ਦੇ ਸਕਦੇ? MSP announce ਹੋਈ ਹੈ, ਪਰ ਉਹਦੀ ਜਿੰਨੀ ਵੀ ਖਰੀਦ ਹੋਈ ਆ, ਉਹ MSP ਤੋਂ ਥੱਲੇ ਹੋਈ ਹੈ। ਕਿਉਂ ਭਾਈ? ਇਹ ਕਾਨੂੰਨ ਇਸੇ ਨੂੰ ਮੰਗ ਰਿਹਾ ਕਾਨੂੰਨ। MSP ਦਾ ਕਾਨੂੰਨ ਕਿਉਂ ਮੰਗਿਆ ਜਾ ਰਿਹਾ? ਇਸੇ ਕਰਕੇ ਕਿ ਜਿਹੜਾ MSP ਦਾ ਐਲਾਨ ਹੋ ਜੇ, ਉਹ ਤੋਂ ਥੱਲੇ ਖਰੀਦ ਨਾ ਹੋਵੇ। ਕਾਨੂੰਨ ਬਣ ਜੂਗਾ ਤਾਂ ਨਹੀਂ ਹੋਊਗੀ।
ਹੁਣ ਬਾਹਰੋਂ ਦਾਲ ਮੰਗਾ ਸਕਦੇ ਹੋ ਤੁਸੀਂ। ਔਰ ਤੁਹਾਨੂੰ ਮੈਂ ਇੱਕ ਹੋਰ ਬੇਈਮਾਨੀ ਦੱਸਦਾ ਇਹਦੇ, ਜਿੰਨੀ ਦਾਲ ਬਾਹਰੋਂ ਆ ਰਹੀ ਹੈ ਤਕਰੀਬਨ ਸਾਰੀ, ਇੱਕ ਅੱਧੀ ਨੂੰ ਕੀ ਹੋਣਾ ਜੇ ਹੋਵੇ ਤਾਂ, ਟੈਰਿਫ ਹੀ ਹੈ ਨਹੀਂ। ਤੁਸੀਂ ਆ ਟਰੰਪ ਦਾ ਸੁਣ ਰਹੇ ਹੋਵੋਗੇ ਨਾ, ਟੈਰਿਫ, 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 ਆਪਣੇ ਡਿਊਟੀ ਕਹਿ ਦਿੰਦੇ ਆ। ਕੋਈ ਟੈਰਿਫ ਹੀ ਹੈ ਨਹੀਂ, ਕੋਈ ਡਿਊਟੀ ਹੈ ਨਹੀਂ। ਜਿੰਨੇ ਦੀ ਉੱਥੋਂ ਚੱਕੀ, ਓਨੇ ਦੀ ਵੇਚ ਸਕਦੇ ਲਿਆ ਕੇ ਇੱਥੇ, ਜਦ ਕਿ ਹੋਰ ਚੀਜ਼ਾਂ ਇਹ ਨਹੀਂ ਹੁੰਦੀਆਂ ਹੈਗੀਆਂ। ਕੋਈ ਡਿਊਟੀ ਫ੍ਰੀ ਹੈ ਦਾਲਾਂ। ਇਸ ਕਰਕੇ ਇੱਥੇ ਕਿਸਾਨਾਂ ਦਾ ਇੰਟਰਸਟ ਖਤਮ ਹੋ ਰਿਹਾ। ਇੱਕ ਤਾਂ ਉਹਨਾਂ ਦੀ MSP ਤੋਂ ਥੱਲੇ ਵਿਕ ਰਹੀ ਹੈ, ਇੱਕ ਉਹਦੀ ਡਿਮਾਂਡ ਅਪ ਨਹੀਂ ਜਾ ਰਹੀ, ਕਿਉਂਕਿ ਤੁਸੀਂ ਡਿਊਟੀ ਫ੍ਰੀ ਦਾਲ ਬਾਹਰੋਂ ਲਿਆ ਕੇ ਇੱਥੇ ਵੇਚ ਰਹੇ ਆ। ਤੁਸੀਂ ਉਹਦੇ ਤੇ ਟੈਰਿਫ ਕਿਉਂ ਨਹੀਂ ਲਾਉਂਦੇ? ਨਾਲੇ ਤਾਂ ਗਵਰਨਮੈਂਟ ਦੀ ਕਿੰਨਾ ਇਨਕਮ ਵਧੇ, ਇੱਕ ਤੁਹਾਨੂੰ ਬਾਹਰੋਂ ਮੰਗਾਉਣੀ ਨਾ ਪਵੇ, ਇੱਥੇ MSP ਦੇ ਦਿਓ, ਲੋਕ ਕਿਸਾਨ ਆਪੇ ਬੀਜ ਲੈਣਗੇ। ਇੱਕ ਪਾਸੇ ਤੁਸੀਂ ਆਹਨੇ ਝੋਨੇ ਦਾ ਆਲਟਰਨੇਟਿਵ ਚਾਹੀਦਾ, ਤੇ ਦਾਲਾਂ ਦੇ ਮਾਮਲੇ 'ਚ ਕੀ ਕਰ ਰਹੇ ਹੋ? ਇਹਦੇ ਬਾਰੇ ਸੋਚਣ ਵਾਲੀ ਗੱਲ ਹੈ, ਬਟ ਇਹ ਨਹੀਂ ਕਰ ਰਹੇ। ਹੁਣ ਤੁਹਾਨੂੰ ਮੈਂ ਦੱਸਦਾ ਇਹ ਡਿਊਟੀ ਫ੍ਰੀ ਟੈਰਿਫ ਦਾ ਚੱਕਰ ਕੀ ਹੈ। ਕਾਰਾਂ ਹੈ, ਇਹ ਇੰਡਸਟਰੀਲਿਸਟ ਬਣਾਉਂਦੇ ਨੇ ਇੱਥੇ। ਜੇ ਤੁਸੀਂ ਬਾਹਰ ਤੋਂ ਕਾਰ ਲਿਆਓ ਨਾ, ਤਾਂ ਜਿਹੜੀਆਂ ਵੱਡੀਆਂ ਕਾਰਾਂ, ਲਗਜ਼ਰੀ ਕਾਰਾਂ ਨੇ, ਉਹਨਾਂ ਤੇ ਲੱਗਦੀ ਆ 100% ਟੈਰਿਫ ਜਾਂ 100% ਡਿਊਟੀ, ਤੇ ਜਿਹੜੀਆਂ ਥੋੜੀਆਂ ਸਸਤੀਆਂ ਨੇ, ਉਹਨਾਂ ਤੇ ਲੱਗਦੀ 70% ਡਿਊਟੀ। 100% ਦਾ ਮਤਲਬ ਹੁੰਦਾ ਜੇ 100 ਰੁਪਏ ਦੀ ਉਹਦੀ ਪ੍ਰਾਈਸ ਹੈ, ਤਾਂ 100 ਰੁਪਏ ਹੀ ਉੱਤੇ ਡਿਊਟੀ ਦਾ ਲੱਗ ਜਾਊਗਾ। ਕਿਉਂ? ਕਿਉਂਕਿ ਇੱਥੇ ਜਿਹੜੇ ਇੰਡਸਟਰੀਲਿਸਟਾਂ ਦੀਆਂ ਕਾਰਾਂ ਨੇ, ਉਹਨਾਂ ਨੂੰ ਤੁਸੀਂ ਮਹਿੰਗਾ ਵਿਕਵਾਉਣਾ ਹੈ। ਜਿੰਨੀਆਂ ਵੀ ਆ ਟੋਇਟਾ ਦੀਆਂ ਗੱਡੀਆਂ ਨੇ, ਹੋਰ ਇਹੋ ਜਿਹੀਆਂ ਕੈਮਰੀ ਹੈ ਜਿਵੇਂ ਟੋਇਟਾ ਵਾਲਿਆਂ ਦੀ, ਉਹ ਇੱਥੇ ਤਾਂ ਹੈਗੀ 29-30 ਲੱਖ ਦੀ, ਸੌਰੀ, ਇੱਥੇ ਹੈਗੀ 40-50 ਲੱਖ ਦੀ, ਅਮਰੀਕਾ 'ਚ ਜਾ ਕੇ ਖਰੀਦੋ 27-28 ਲੱਖ ਦੀ ਹੈ। ਜਦ ਕਿ ਜਦੋਂ ਅਸੀਂ ਬਾਹਰੋਂ ਲੈ ਕੇ ਆਉਣੇ ਆ ਤਾਂ 100% ਉਹਦੇ ਤੇ ਡਿਊਟੀ ਲੱਗੂਗੀ, ਤਾਂ ਉਹਦੀ ਪ੍ਰਾਈਸ ਕਿੰਨੀ ਹੋ ਗਈ? ਡਬਲ ਕਰ ਲਓ, ਫਿਰ ਉਹਦਾ ਪ੍ਰੋਫਿਟ ਕੱਢ ਲਓ, ਉਹਦੀ ਟਰਾਂਸਪੋਰਟੇਸ਼ਨ ਪਾ ਲਓ, ਤਾਂ ਤੁਸੀਂ ਕਹੋਗੇ ਬਾਹਰੋਂ ਕਿਉਂ ਮੰਗਾਈਏ, ਇੱਥੇ ਹੀ ਲੈ ਲਓ। ਆਹ ਹੈ ਮਸਲਾ। ਤੁਸੀਂ ਉਸ ਚੀਜ਼ ਤੇ ਟੈਰਿਫ ਲਾ ਰਹੇ ਹੋ, ਉਸ ਚੀਜ਼ ਤੇ ਡਿਊਟੀ ਲਾ ਰਹੇ ਹੋ ਜਿਹਦੇ ਤੇ ਇੰਡਸਟਰੀਲਿਸਟ ਇਨਵੋਲਵ ਨੇ, ਕਿ ਉਹ ਸਮਾਨ ਆਪਦਾ ਵੇਚਣਾ ਚਾਹੁੰਦੇ ਆ। ਪਰ ਜਿਹਦੇ 'ਚ ਕਿਸਾਨ ਇਨਵੋਲਵ ਨੇ, ਉਹਦੇ 'ਚ ਤੁਸੀਂ ਬਾਹਰ ਵਾਲੀ ਚੀਜ਼ ਤੇ ਟੈਰਿਫ ਨਹੀਂ ਲਾ ਰਹੇ, ਡਿਊਟੀ ਨਹੀਂ ਲਾ ਰਹੇ, ਸਿਰਫ ਉਸ ਤੇ ਡਿਊਟੀ ਲਾ ਰਹੇ ਹੋ ਜਿਹਦੇ ਕਰਕੇ ਇੱਥੇ ਇੰਡਸਟਰੀਲਿਸਟਾਂ ਦਾ ਸਮਾਨ ਵਿਕ ਜੇ, ਕਿਸਾਨ ਦਾ ਨਾ ਵਿਕੇ। ਇਹ ਹੈ ਤੁਹਾਡੀ ਨੀਤੀ, ਜਿਹੜੀ ਮੈਂ ਪਹਿਲਾਂ ਹੀ ਕਿਹਾ, ਇਹ ਹੈਗੀ ਕਿਸਾਨ ਵਿਰੋਧੀ ਨੀਤੀ। ਇਹਦੇ ਬਾਰੇ ਆਪਾਂ ਨੂੰ ਸੋਚਣਾ ਪਊਗਾ ਕਿ ਇਹ ਜ਼ਰੂਰੀ ਹੈ, ਕਿ ਇਸ ਤੋਂ ਬਿਨਾਂ ਨਹੀਂ ਚੱਲ ਸਕਦਾ। ਮੈਂ ਛੋਟੀ ਜਿਹੀ ਗੱਲ ਪੁੱਛਦਾ ਤੁਹਾਨੂੰ, ਜਿੰਨਾ ਪੈਸਾ ਤੁਸੀਂ ਬਾਹਰ ਲਈ ਦਿੰਦੇ ਹੋ, ਇੰਪੋਰਟ ਕਰਦੇ ਹੋ ਦਾਲਾਂ, ਬਾਹਰੋਂ ਮੰਗਾਉਂਦੇ ਹੋ, ਓਨਾ ਤੁਸੀਂ ਇੱਥੇ MSP ਦੇ ਦਿਓ ਕਿਸਾਨ ਨੂੰ, ਕੀ ਪ੍ਰੋਬਲਮ ਹੈ? ਬੜੀ ਛੋਟੀ ਜਿਹੀ ਗੱਲ ਹੈ, ਇਹਨੂੰ ਸਮਝਿਓ ਜੇ ਪਲੀਜ਼। ਚਲੋ, ਇਹਦੇ ਬਾਰੇ ਕਾਫੀ ਗੱਲ ਹੋ ਗਈ, ਬਾਅਦ ਚ ਕਿਤੇ ਫੇਰ ਡਿਟੇਲ ਕਰਾਂਗੇ। ਇੱਕ ਗੱਲ ਹੋਰ, ਅੱਜ ਇੱਕ ਆਰਟੀਕਲ ਆਇਆ ਬੜਾ ਵੱਡਾ, ਉਹ ਆਰਟੀਕਲ ਹੈਗਾ, ਮੈਂ ਤੁਹਾਨੂੰ ਵਿਖਾ ਵੀ ਦਿੰਨਾ ਹੈ। ਇਹ ਆਰਟੀਕਲ ਹੈਗਾ ਜਿਹਦੀ ਗੱਲ ਦਾ ਰੌਲਾ ਅਸੀਂ ਦਿਨ ਰਾਤ ਪਾਉਣੇ ਆ। ਆ ਵੇਖਿਓ ਜੇ ਮਾੜਾ ਜਿਹਾ, ਇਹ ਮੇਰੇ ਪੇਜ ਤੇ ਵੀ ਹੈਗਾ, ਇਹ ਮੇਰੇ ਪੇਜ ਤੇ ਹੈ ਜੋ ਡੈਮੋਗ੍ਰਾਫੀ ਬਾਰੇ ਹੈ।
ਠੀਕ ਹੈ। ਇਹ ਡੈਮੋਗ੍ਰਾਫੀ ਬਾਰੇ ਹੈ। ਅੱਜ ਟਾਈਮਸ ਆਫ ਚੰਡੀਗੜ੍ਹ ਦਾ, ਇਹ ਜੋ ਟਾਈਮਸ ਆਫ ਇੰਡੀਆ ਨਾ, ਉਹਦਾ ਚੰਡੀਗੜ੍ਹ ਦਾ ਜੋ ਐਡੀਸ਼ਨ ਹੁੰਦਾ, ਉਹਦੇ ਚ ਹੈ ਇਹ। ਇਹ ਚ ਲਿਖਿਆ ਹੈ ਕਿ ਪੰਜਾਬ ਦੀ ਡੈਮੋਗ੍ਰਾਫੀ ਕਿਵੇਂ ਚੇਂਜ ਹੋ ਰਹੀ ਹੈ, ਪਾਪੂਲੇਸ਼ਨ ਦਾ ਰੇਟ ਕਿਵੇਂ ਥੱਲੇ ਜਾ ਰਿਹਾ, ਕਿਵੇਂ ਸਾਡੇ ਬੰਦੇ ਬਾਹਰ ਜਾ ਰਹੇ ਨੇ। ਜਦ ਕਿ ਇਹ ਕਿਹੜਾ ਆਰਟੀਕਲ ਹੈ, ਇਹ ਹੈਗਾ 2011 ਦੇ ਸੈਂਸਸ ਦੇ ਮੁਤਾਬਕ। ਅੱਜ ਹੈ 2025, ਤਾਂ ਜ਼ਮੀਨ ਆਸਮਾਨ ਦਾ ਫਰਕ ਆ ਗਿਆ। ਮੈਂ ਪਹਿਲਾਂ ਵੀ ਆਪਦੇ ਇੱਕ ਪੋਡਕਾਸਟ 'ਚ ਬੋਲ ਚੁੱਕਿਆ ਕਿ 1 ਕਰੋੜ 40 ਲੱਖ ਬਾਹਰਲੇ ਸੀ ਜਦੋਂ 11 ਦਾ ਸੈਂਸਸ ਹੋਇਆ ਸੀ, ਤਾਂ ਅੱਜ ਉਹਨਾਂ ਦੀ ਗਿਣਤੀ ਕਿੰਨੀ ਹੋ ਗਈ, ਜਦ ਕਿ ਅਸਲ ਬਾਹਰ ਆਉਣ ਵਾਲੇ ਉਸ ਤੋਂ ਬਾਅਦ ਵਧੇ ਆ 2011 ਤੋਂ, ਤੇ ਸਾਡੇ ਬਾਹਰ ਜਾਣ ਵਾਲੇ ਵੀ ਉਹ ਬਾਅਦ ਚ ਵਧੇ ਆ ਜ਼ਿਆਦਾ। ਕਿੰਨਾ ਪੈਸਾ ਸਾਡਾ ਫੀਸਾਂ ਦੀ ਸ਼ਕਲ 'ਚ ਬਾਹਰ ਜਾ ਰਿਹਾ। ਔਰ ਮੈਂ ਆਪਦੇ ਪੰਜਾਬੀਆਂ ਨੂੰ ਵੀ ਕਹੂੰਗਾ, ਥੋੜ੍ਹਾ ਬਹੁਤ ਤਾਂ ਸੋਚ ਲਓ, ਬਾਹਰ ਜਾ ਕੇ ਕੁਝ ਵੀ ਕਰਦੇ ਹੋ ਤੇ ਇੱਥੇ ਕੁਝ ਵੀ ਨਹੀਂ ਕਰਦੇ। ਆਹ ਮੁੰਡੇ ਹੁਣੇ ਹੀ ਇੱਥੇ ਸਾਡੇ ਨਾਲ ਟੱਚ 'ਚ ਆਏ ਨੇ, ਅਸੀਂ ਗਰੁੱਪ ਬਣਾਇਆ, ਵੈਨ ਗਰੁੱਪ, ਅਸੀਂ ਥਾਂ ਥਾਂ ਤੇ ਜਾ ਰਹੇ ਹਾਂ। ਬਹੁਤ ਸਾਰੇ ਮੁੰਡੇ ਮੋਹਾਲੀ ਦੇ ਮੈਨੂੰ ਮਿਲੇ ਨੇ, ਉਧਰ ਰੋਪੜ ਵਾਲੇ ਵੀ ਮਿਲੇ ਨੇ, ਜਿਨ੍ਹਾਂ ਨੇ ਆਪਦੀਆਂ ਰੇਹੜੀਆਂ ਹੀ ਲਾ ਲਈਆਂ। ਹੋਰ ਛੱਡੋ, ਇੱਕ ਮੁੰਡਾ ਜਿਹੜਾ ਸਪਰਿੰਗ ਰੋਲ ਲਿਆਉਂਦਾ ਬਾਹਰੋਂ ਬਣੇ ਬਣਾਏ, ਫਰਾਈ ਕਰਕੇ ਲੋਕਾਂ ਨੂੰ ਵੇਚਦਾ, 3000 ਰੁਪਇਆ ਦਿਨ ਦਾ ਕਮਾ ਰਿਹਾ। ਨਾਲ ਸੁਹਾਣਾ ਸਾਹਿਬ ਉਹਦੀ ਰੇਹੜੀ ਲੱਗੀ ਹੋਈ ਹੈ। ਹੋਰ ਪਤਾ ਨਹੀਂ ਕਿੰਨਾ ਕਿੰਨਾ ਪੈਸਾ ਕਮਾ ਰਹੇ। ਬਸ ਛੋਟੇ ਛੋਟੇ ਧੰਦੇ ਨੇ, ਸਾਡੇ ਬੰਦੇ ਇੱਥੇ ਵੀ ਕਰ ਸਕਦੇ ਨੇ। ਬਾਹਰ ਜਾ ਕੇ ਕੀ ਮਤਲਬ, ਉੱਥੇ ਦਰਖਤਾਂ ਨੂੰ ਨੋਟ ਲੱਗੇ ਆ? ਔਰ ਉਹਦੇ ਬਾਰੇ ਅਸੀਂ ਇੱਕ ਕਾਨੂੰਨ ਵੀ ਬਣਾਇਆ, ਜਿਹੜਾ ਮੇਰੇ ਪੇਜ ਤੇ ਪਾਇਆ ਹੋਇਆ। ਕੱਲ੍ਹ ਜਾਂ ਪਰਸੋਂ ਮੈਂ ਦੁਬਾਰਾ ਪਾਊਂਗਾ, ਉਹਨੂੰ ਪੜ੍ਹਿਓ ਜੇ। ਅਸੀਂ ਗਵਰਨਮੈਂਟ ਨੂੰ ਪ੍ਰਪੋਜ਼ ਕੀਤਾ ਕਿ ਲਾਅ ਬਣਾਓ। ਇਹੋ ਜਿਹੇ ਲਾਅ ਹਿਮਾਚਲ 'ਚ ਵੀ ਹੈ, ਉੱਤਰਾਖੰਡ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਈਸਟਰਨ ਸਟੇਟ 'ਚ ਵੀ ਹੈ, ਸਾਊਥ ਸਟੇਟ 'ਚ ਵੀ ਹੈ, ਤਾਂ ਪੰਜਾਬ 'ਚ ਕਿਉਂ ਨਹੀਂ ਬਣ ਸਕਦਾ? ਜਿਹਦੇ ਪੰਜਾਬ ਦੀ ਰਿਜ਼ਰਵੇਸ਼ਨ ਪੰਜਾਬੀਆਂ ਲਈ, ਡੋਮਿਸਾਈਲ ਔਰ ਲੈਂਡ ਇੱਥੇ ਬਾਹਰਲਾ ਨਾ ਖਰੀਦ ਸਕੇ, ਔਰ ਆਹ ਵੈਰੀਫਿਕੇਸ਼ਨ ਇਹਨਾਂ ਦੀ ਬਾਹਰੋਂ, ਜਾਂ ਇੱਕ ਦੋ ਚੀਜ਼ਾਂ ਹੋਰ ਇਹ ਜੁੜੀਆਂ ਹੋਈਆਂ ਇੱਕੋ ਫੈਮਿਲੀ 'ਚ, ਇਹਦੇ ਬਾਰੇ ਕਿਉਂ ਨਹੀਂ ਹੋ ਸਕਦਾ ਕੁਝ ਵੀ? ਔਰ ਅਸੀਂ ਅੱਗੇ ਜਾ ਕੇ ਜੋ 13 ਅਪ੍ਰੈਲ ਨੂੰ ਇਕੱਠ ਕਰ ਰਹੇ ਹਾਂ ਵੱਡਾ, ਉਹਦੇ 'ਚ ਇਹਨਾਂ ਬਿੱਲਾਂ ਦਾ ਹੀ ਜ਼ਿਕਰ ਕਰਾਂਗੇ ਔਰ ਪੁੱਛਾਂਗੇ ਗਵਰਨਮੈਂਟ ਨੂੰ ਕਰਨਾ ਹੈ ਕਿ ਨਹੀਂ ਕਰਨਾ, ਜਿਹਦੇ 'ਚ ਪਾਣੀ ਵੀ ਇੱਕ ਅਹਿਮ ਮੁੱਦਾ ਹੈ, ਜਿਹੜੇ ਪਾਣੀ ਨੂੰ ਲੈ ਕੇ ਤੁਸੀਂ ਸਾਨੂੰ ਧੋਖਾ ਦਿੱਤਾ ਔਰ 2000 ਸੈਂਟਰ ਪੰਜਾਬ ਦੇ ਥੱਲੜੇ ਸਰਫੇਸ ਦੇ ਪਾਣੀ ਨੂੰ ਔਰ ਥੱਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ, ਬਲਕਿ ਖਰਾਬ ਕਰਤਾ ਹੈ, ਫਰਦਰ ਖਰਾਬ ਤੋਂ ਰੋਕ ਸਕੀਏ, ਉਹਦੇ ਬਾਰੇ ਗੱਲ ਕਰਾਂਗੇ।